ਜਿਸ ਕਾ ਸਾਹਿਬ ਡਾਢਾ ਹੋਏ, ਤਿਸ ਕੋ ਮਾਰ ਸਕੇ ਨਾ ਕੋਏ। ਜਰਨੈਲ ਜਹਾਨ ਖਾਨ ਨੇ ਆਪਣੀਆਂ ਫੌਜਾਂ ਤੇ ਇਲਾਕੇ ਦੇ ਮੁਸਲਮਾਨ ਇਕੱਠੇ ਕਰਕੇ ਸਰੋਵਰ ਪੂਰ ਦਿੱਤਾ ਅਤੇ ਇਸ ਵਿੱਚ ਜੌਂ ਬੀਜ ਦਿੱਤੇ। ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਵਿੱਤਰਤਾ ਨੂੰ ਭੰਗ ਕਰਕੇ ਮਨਮਾਨੀਆਂ ਕਰਨ ਲੱਗਾ। ਭਾਗ ਸਿੰਘ ਨਾਮੀ ਇੱਕ ਨਿਹੰਗ ਸਿੰਘ ਘੋੜੇ ਤੇ ਸਵਾਰ ਹੋ ਕੇ ਦਮਦਮਾ ਸਾਹਿਬ ਪੁੱਜਾ ਅਤੇ ਬਾਬਾ ਜੀ ਨੂੰ ਅਬਦਾਲੀ ਸਰਕਾਰ ਦੀਆਂ ਘੋਰ ਵਧੀਕੀਆਂ ਬਾਰੇ ਸਾਰਾ ਹਾਲ ਸੁਣਾਇਆ। ਬਾਬਾ ਜੀ ਉਸ ਸਮੇਂ ਗੁਰਬਾਣੀ ਲਿਖ ਰਹੇ ਸਨ। ਬਾਬਾ ਜੀ ਸੁਣਦਿਆਂ ਸਾਰ ਹੀ ਲਾਲ ਪੀਲੇ ਹੋ ਗਏ। ਡੇਰੇ ਦੀ ਸੇਵਾ ਸੰਭਾਲ ਭਾਈ ਸੱਦਾ ਸਿੰਘ ਜੀ ਨੂੰ ਸੌਂਪੀ। ਸਿੰਘਾਂ ਨੂੰ ਦਮਦਮਾ ਸਾਹਿਬ ਇਕੱਠੇ ਹੋਣ ਲਈ ਸੁਨੇਹਾ ਭੇਜਿਆ। ਦਮਦਮਾ ਸਾਹਿਬ ਹੋਏ ਇਕੱਠ ਵਿੱਚ ਬਾਬਾ ਜੀ ਨੇ ਸਿੰਘਾਂ ਨੂੰ ਵੰਗਾਰਿਆ ਤੇ ਜਹਾਨ ਖਾਨ ਦੀਆਂ ਸਾਰੀਆਂ ਕਾਲੀਆਂ ਕਰਤੂਤਾਂ ਬਾਰੇ ਜਾਣੂ ਕਰਵਾਇਆ ਤੇ ਆਖਿਆ ਕਿ ਹੁਣ ਸ਼ਹੀਦੀਆਂ ਪਾ ਕੇ ਇਸ ਬੇਅਦਬੀ ਨੂੰ ਠੱਲ੍ਹ ਪਾਉਣ ਦੀ ਲੋੜ ਹੈ। ਖਾਲਸੇ ਨੂੰ ਰੋਹ ਚੜ੍ਹ ਗਿਆ। ਬਾਬਾ ਜੀ ਨੇ ਆਪਣਾ ਕਮਰਕੱਸਾ ਤਿਆਰ ਕੀਤਾ ਅਤੇ ਨਗਾਰੇ ਦੀ ਚੋਟ ਵੱਜੀ ਗਈ ਤੇ ਅੰਮ੍ਰਿਤਸਰ ਵੱਲ ਨੂੰ ਚਾਲੇ ਪਾ ਦਿੱਤੇ। ਬਾਬਾ ਦੀਪ ਸਿੰਘ ਜੀ ਨੂੰ ਗੁਰਦੁਆਰਾ ਦਮਦਮਾ ਸਾਹਿਬ ਦੀ ਸਾਰੀ ਮਰਿਆਦਾ ਭਾਈ ਵਸੱਤਾ ਸਿੰਘ ਜੀ ਨੂੰ ਸੌਂਪੀ ਅਤੇ ਆਪ ਦਮਦਮਾ ਸਾਹਿਬ ਸ਼ਹੀਦੀ ਜਥਾ ਲੈ ਕੇ ਅੰਮ੍ਰਿਤਸਰ ਵੱਲ ਨੂੰ ਚਾਲੇ ਪਾ ਲਏ। ਰਸਤੇ ਵਿੱਚ ਹੋਰ ਸਿੰਘ ਮਿਲਦੇ ਗਏ। ਗੁਰੂ ਜੀ ਦਾ ਚੌਤਰਾ ਭੁੱਚੋ ਲੱਕੀ ਜੰਗਲ ਆਦਿ ਤੋਂ ਹੁੰਦੇ ਹੋਏ ਫਿਰੋਜ਼ਪੁਰ ਦੇ ਪੱਤਣ ਤੋਂ ਦਰਿਆ ਪਾਰ ਕਰਕੇ ਕਸੂਰ ਪੁੱਜੇ। ਇੱਥੋਂ ਤੱਕ ਸਿੰਘਾਂ ਦੀ ਗਿਣਤੀ 5000 ਹੋ ਗਈ ਸੀ। ਅੱਗੇ ਮਾਝੇ ਦੇ ਸੂਰਬੀਰ ਬਾਬਾ ਜੀ ਨਾਲ ਸ਼ਾਮਿਲ ਹੋ ਕੇ ਤਰਨਤਾਰਨ ਸਾਹਿਬ ਜਾ ਪੁੱਜੇ। ਇੱਥੋਂ ਤੱਕ ਸਿੰਘਾਂ ਦੀ ਗਿਣਤੀ 10,000 ਹੋ ਗਈ ਸੀ। ਇੱਥੇ ਬਾਬਾ ਜੀ ਨੇ ਪੰਚਮ ਪਾਤਸ਼ਾਹ ਦੇ ਦਰਬਾਰ ਸਾਹਮਣੇ ਹੱਥ ਜੋੜ ਕੇ ਅਰਦਾਸ ਕੀਤੀ, ਹੇ ਸ਼ਹੀਦਾਂ ਦੇ ਸਰਤਾਜ, ਮੈਂ ਆਹ ਪ੍ਰਣ ਕਰਦਾ ਹਾਂ ਕਿ ਜਿੰਨਾ ਚਿਰ ਅੰਮ੍ਰਿਤਸਰ ਜ਼ਾਲਮਾਂ ਦੇ ਝੰਡੇ ਪੁੱਟ ਨਹੀਂ ਦਿੰਦਾ, ਉਦੋਂ ਤੱਕ ਜਿਉਂਦਾ ਰਹਾਂਗਾ। ਸ਼ਹੀਦ ਹੋਣ ਲਈ ਚੱਲਿਆ ਹਾਂ ਅਤੇ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਪਹੁੰਚ ਕੇ ਹੀ ਸ਼ਹੀਦ ਹੋਵਾਂਗਾ। ਬਾਬਾ ਜੀ ਨੂੰ ਅਰਦਾਸ ਤੇ ਅਟੱਲ ਭਰੋਸਾ ਸੀ। ਉਧਰ ਜਹਾਨ ਖਾਨ ਨੂੰ ਪਤਾ ਲੱਗਾ ਕਿ ਉਹ ਸਾਰੀ ਆਪਣੀ 10,000 ਫੌਜ ਅਤੇ 30,000 ਇਲਾਕੇ ਦੇ ਮੁਸਲਮਾਨਾਂ ਨੂੰ ਇਕੱਠਾ ਕਰਕੇ ਗੋਲਵੜ ਦੇ ਥੇਹ ਤੇ ਮੋਰਚਾ ਮੱਲ ਕੇ ਬੈਠ ਗਿਆ। 11 ਨਵੰਬਰ 1757 ਵਾਲੇ ਦਿਨ ਬਾਬਾ ਜੀ ਦੀਪ ਸਿੰਘ ਜੀ ਨੂੰ ਸਿੰਘਾਂ ਤੋਂ ਧਰਮ ਯੁੱਧ ਵਿੱਚ ਜਾਨ ਵਾਰਨ ਦਾ ਪ੍ਰਣ ਲੈ ਕੇ ਤਰਨਤਾਰਨ ਸਾਹਿਬ ਜੀ ਤੋਂ ਅੱਗੇ ਵਧੇ। ਸਿੰਘਾਂ ਦਾ ਖੂਨ ਉਬਾਲੇ ਖਾ ਰਿਹਾ ਸੀ। ਬਾਬਾ ਜੀ ਦੇ ਜਥੇ ਵਿੱਚ ਇਹ ਸਿੰਘ ਉੱਘੇ ਸੂਰਬੀਰ ਸਨ। ਬਾਬਾ ਨੌਰ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ, ਬਾਬਾ ਦਿਆਲ ਸਿੰਘ ਜੀ, ਬਾਬਾ ਨੱਥਾ ਸਿੰਘ ਜੀ, ਸਰਦਾਰ ਬਲਵੰਤ ਸਿੰਘ ਜੀ, ਬਾਬਾ ਹਰੀ ਸਿੰਘ ਜੀ, ਬਾਬਾ ਬਸੰਤ ਸਿੰਘ ਜੀ, ਬਾਬਾ ਅਕੜ ਸਿੰਘ ਜੀ, ਬਾਬਾ ਬਹਾਦਰ ਸਿੰਘ ਜੀ, ਬਾਬਾ ਸੱਜਣ ਸਿੰਘ ਜੀ। ਉਧਰ ਜਹਾਨ ਖਾਨ ਆਪਣੀ ਫੌਜ ਸਮੇਤ ਮੋਰਚੇ ਮੱਲੀ ਬੈਠਾ ਸੀ। ਸਿੰਘਾਂ ਨੇ ਜੈਕਾਰਾ ਛੱਡ ਕੇ ਜ਼ੋਰਦਾਰ ਹੱਲਾ ਬੋਲ ਦਿੱਤਾ। ਪਹਿਲੇ ਹੱਲੇ ਵਿੱਚ ਹੀ ਗਿਲਜੀਆਂ ਦੇ ਪੈਰ ਉਖੜ ਗਏ ਅਤੇ ਜਾਨਾਂ ਬਚਾ ਕੇ ਅੰਮ੍ਰਿਤਸਰ ਵੱਲ ਨੂੰ ਦੌੜਨ ਲੱਗੇ। ਖਾਲਸੇ ਨੇ ਪਿੱਛਾ ਕਰਕੇ ਸਾਰੀਆਂ ਫੌਜਾਂ ਦੇ ਖੂਬ ਆਹੂ ਲਾਹੇ। ਆਖਿਰ ਜਹਾਨ ਖਾਨ ਆਪ ਲਲਕਾਰਾ ਮਾਰ ਕੇ ਅੱਗੇ ਵਧਿਆ। ਉਹ ਹਾਥੀ ਤੇ ਸਵਾਰ ਸੀ। ਅੱਗੋਂ ਦਿਆਲ ਸਿੰਘ ਜੀ ਨੇ ਤੀਰ ਚਲਾਇਆ, ਜੋ ਜਹਾਨ ਖਾਨ ਦੀ ਛਾਤੀ ਵਿੱਚ ਜਾ ਕੇ ਲੱਗ ਗਿਆ। ਉਹ ਢਹਿ ਢੇਰੀ ਹੋ ਗਿਆ। ਜਹਾਨ ਖਾਨ ਹਾਥੀ ਵੀ ਸ਼ਰਾਬੀ ਸੀ, ਜੋ ਆਪਣੀ ਹੀ ਫੌਜ ਨੂੰ ਮਿੱਧਦਾ ਪਿੱਛੇ ਵੱਲ ਨੂੰ ਦੌੜ ਗਿਆ। ਸਰਦਾਰ ਦਿਆਲ ਸਿੰਘ ਜੀ ਨੇ ਗੋਲਵਾੜ ਵਾਲੇ ਥੇਹ ਤੇ ਕਬਜ਼ਾ ਕਰ ਲਿਆ। ਜਹਾਨ ਖਾਨ ਦੀ ਮੌਤ ਪਿੱਛੋਂ ਸਰਦਾਰ ਦਿਆਲ ਸਿੰਘ ਜੀ ਨੇ ਜਥੇ ਨੂੰ ਘੇਰਾ ਪਾਉਣ ਦੀ ਵਿਉਂਤ ਬਣਾਈ ਜ਼ਬਰਦਸਤ ਖਾਨ ਨੇ। ਇੰਨੇ ਨੂੰ ਸਰਦਾਰ ਬਲਵੰਤ ਸਿੰਘ ਜੀ ਨੇ ਜ਼ਬਰਦਸਤ ਖਾਨ ਤੇ ਵਾਰ ਕੀਤਾ ਤੇ ਪਾਰ ਬੁਲਾ ਦਿੱਤਾ। ਸਰਦਾਰ ਭਾਈ ਦੀ ਮੌਤ ਤੋਂ ਰੁਸਤਮ ਖਾਨ ਨੂੰ ਕ੍ਰੋਧ ਚੜ੍ਹਿਆ ਅਤੇ ਉਸਨੇ ਸਰਦਾਰ ਬਲਵੰਤ ਸਿੰਘ ਜੀ ਨੂੰ ਸਾਹਮਣੇ ਆ ਕੇ ਲੜਨ ਲਈ ਵੰਗਾਰਿਆ। ਦੋਵੇਂ ਤਲਵਾਰਾਂ ਲੈ ਕੇ ਆਹਮੋ ਸਾਹਮਣੇ ਹੋ ਗਏ। ਸਾਹਮਣੇ ਲੜਨ ਲਈ ਵੰਗਾਰਿਆ। ਦੋਵੇਂ ਤਲਵਾਰਾਂ ਨਾਲ ਆਹਮੋ ਸਾਹਮਣੇ ਲੜਾਈ ਕਰਨ ਲੱਗੇ। ਦੋਵਾਂ ਸੂਰਮਿਆਂ ਦੇ ਐਸੇ ਵਾਰ ਚੱਲੇ ਕਿ ਦੋਵੇਂ ਹੀ ਸ਼ਹੀਦ ਹੋ ਕੇ ਧਰਤੀ ਤੇ ਡਿੱਗ ਪਏ। ਅਬਦਾਲੀ ਦੀ ਫੌਜ ਵਿੱਚ ਹਲਚਲ ਮਚ ਗਈ। ਉਹ ਪਿਛਾਂਹ ਵੱਲ ਨੂੰ ਦੌੜ ਪਿਆ। ਇੱਧਰ ਸਿੰਘਾਂ ਨੇ ਆਪਣੇ ਜਰਨੈਲ ਬਲਵੰਤ ਸਿੰਘ ਜੀ ਦੀ ਸ਼ਹੀਦੀ ਦਾ ਬਦਲਾ ਲੈਣ ਲਈ ਇੱਕ ਜ਼ੋਰਦਾਰ ਹੱਲਾ ਬੋਲ ਦਿੱਤਾ। ਵੈਰੀ ਅੱਗੇ ਅੱਗੇ ਨੱਠ ਤੁਰਿਆ। ਲੜਾਈ ਦੇ ਮੈਦਾਨ ਵਿੱਚ ਲੋਥਾਂ ਹੀ ਲੋਥਾਂ ਚੜ੍ਹ ਗਈਆਂ ਅਤੇ ਮੈਦਾਨ ਖੂਨੋ ਖੂਨ ਹੋ ਗਿਆ। ਇੱਧਰ ਬਾਬਾ ਦੀਪ ਸਿੰਘ ਜੀ ਨੇ ਵੈਰੀਆਂ ਦਾ ਨਾਸ ਕਰਨ ਲਈ ਸਿੰਘਾਂ ਦੇ ਤਿੰਨ ਵੱਡੇ ਜਥੇ ਬਣਾ ਦਿੱਤੇ। ਸੱਜੇ ਪਾਸੇ ਜਥੇਦਾਰ ਬਾਬਾ ਗੁਰਬਖਸ਼ ਸਿੰਘ ਜੀ, ਵਿਚਕਾਰ ਜਥੇਦਾਰ ਬਾਬਾ ਨੌ ਸਿੰਘ ਜੀ। ਜਿੱਧਰ ਵੈਰੀ ਦਾ ਬਹੁਤ ਜ਼ੋਰ ਸੀ, ਉਸ ਪਾਸੇ ਆਪਣਾ ਜਥਾ ਬਣਾ ਲਿਆ ਅਤੇ ਵੈਰੀ ਤੇ ਹੱਲਾ ਬੋਲ ਦਿੱਤਾ। ਲੋਥਾਂ ਦੇ ਲੋਥ ਚੜ੍ਹ ਗਏ ਅਤੇ ਖੂਨ ਦੀ ਨਦੀ ਵਹਿ ਤੁਰੀ। ਇਸ ਹੱਲੇ ਵਿੱਚ ਬਾਬਾ ਨੌ ਸਿੰਘ ਜੀ, ਬਾਬਾ ਜਥੇਦਾਰ ਮੀਤ ਸਿੰਘ ਜੀ ਚੱਬੇ ਦੇ ਪਿੰਡ ਪਾਸ ਸ਼ਹੀਦੀ ਪਾ ਗਏ। ਹਜ਼ਾਰਾਂ ਦੀ ਗਿਣਤੀ ਵਿੱਚ ਵੈਰੀਆਂ ਦੇ ਸੱਥਰ ਲਾ ਕੇ ਜਥੇਦਾਰ ਵੀਰ ਸਿੰਘ ਜੀ, ਦਿਆਲ ਸਿੰਘ ਜੀ ਆਦਿ ਵੀ ਸ਼ਹੀਦੀ ਪਾ ਗਏ। ਮਹਾਬਲੀ ਬਾਬਾ ਦੀਪ ਸਿੰਘ ਜੀ ਹੱਥ ਵਿੱਚ 18 ਸੇਰ ਦਾ ਫੌਲਾਦੀ ਖੰਡਾ ਫੜ ਕੇ ਵੈਰੀਆਂ ਦਾ ਘਾਣ ਕਰੀ ਜਾਂਦੇ ਸਨ। ਗਿਲਜੀਆਂ ਨੂੰ ਭੱਜਦਿਆਂ ਅਤੇ ਮਰਦਿਆਂ ਵੇਖ ਕੇ ਜਮਾਲ ਖਾਨ, ਅਮਾਨ ਖਾਨ ਲਲਕਾਰੇ ਮਾਰਦਾ ਸੀ ਕਿ ਭੱਜਦਿਆਂ ਨੂੰ ਕਾਬਲ ਬਹੁਤ ਦੂਰ ਹੈ। ਜੰਗ ਵਿੱਚ ਲੜ ਕੇ ਸ਼ਹੀਦ ਹੋਵੋਗੇ ਤਾਂ ਅੱਗੇ ਬਹਿਸ਼ਤਾਂ ਵਿੱਚ ਹੂਰਾਂ ਮਿਲਣਗੀਆਂ, ਜੇ ਡਰਦੇ ਭੱਜ ਗਏ ਤਾਂ ਗੱਦੀ ਅਖਵਾਓਗੇ। ਬਾਬਾ ਦੀਪ ਸਿੰਘ ਜੀ ਵੀ ਅਥਾਹ ਜੋਸ਼ ਵਿੱਚ ਲੜ ਰਹੇ ਸਨ ਕਿ ਉਹਨਾਂ ਗਲੇ ਵਿੱਚ ਇੱਕੋ ਇੱਕ ਚੱਕਰ ਲਾ ਕੇ ਐਸਾ ਜ਼ੋਰ ਨਾਲ ਚਲਾਇਆ ਕਿ ਜਮਾਲ ਖਾਨ ਦਾ ਘੋੜਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਜਮਾਲ ਖਾਨ ਤਾਂ ਘੋੜੇ ਤੋਂ ਡਿੱਗ ਪਿਆ। ਬਾਬਾ ਜੀ ਵੀ ਘੋੜੇ ਤੇ ਉਤਰ ਕੇ ਮੁਕਾਬਲੇ ਲਈ ਡਟ ਗਏ। ਇੱਧਰ ਜਮਾਲ ਖਾਨ ਵੀ ਖੂਬ ਲੜ ਰਿਹਾ ਸੀ। ਦੋਵਾਂ ਸੂਰਮਿਆਂ ਤੋਂ ਹੀ ਸਿਰ ਲੱਥ ਗਏ। ਬਾਬਾ ਜੀ ਦਾ ਸੀਸ ਲੱਥਾ ਵੇਖ ਕੇ ਇੱਕ ਸਿੰਘ ਨੇ ਆਖਿਆ, "ਬਾਬਾ ਜੀ, ਤੁਸੀਂ ਅਰਦਾਸ ਕੀਤੀ ਸੀ ਕਿ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਧਰਨਾ ਹੈ, ਇਹ ਕੀ ਭਾਣਾ ਵਰਤਿਆ? ਅਜੇ ਸੁਦਾਸਰ ਇੱਥੋਂ 3 ਮੀਲ ਦੂਰ ਹੈ।" ਲੋਥ ਲੱਥੇ ਹੋਏ ਸੀਸ ਵਿੱਚ ਆਵਾਜ਼ ਆਈ ਕਿ ਸਿੰਘਾਂ ਦਾ ਪ੍ਰਣ ਤੋੜ ਤੱਕ ਨਿਭੇਗਾ। ਧੜ ਹਿੱਲਿਆ, ਖੰਡਾ ਅੱਗੇ ਹੀ ਹੱਥ ਵਿੱਚ ਸੀ। ਅਨੋਖੇ ਹੀ ਜੀਵਨ ਵਿੱਚ ਬਾਬਾ ਜੀ ਖੜ੍ਹੇ ਹੋ ਗਏ। ਸੀਸ ਖੱਬੀ ਤਲੀ ਤੇ ਰੱਖ ਲਿਆ। ਸੱਜੇ ਹੱਥ ਵਿੱਚ ਖੰਡੇ ਨਾਲ ਐਸਾ ਵਾਢੀ ਪਾਈ ਕਿ ਗਿਲਜੇ ਤੌਬਾ ਤੌਬਾ ਕਰਦੇ ਮੈਦਾਨ ਛੱਡ ਕੇ ਭੱਜ ਗਏ। ਬਿਨਾਂ ਸੀਸ ਤੋਂ ਧੜ ਹਿਲਦਾ ਵੇਖ ਕੇ ਚਾਰੇ ਪਾਸੇ ਹਫੜਾ ਦਫੜੀ ਮਚ ਗਈ। ਗਿਲਜੀਆਂ ਬਹੁਤ ਸਾਰੇ ਮਰੇ ਹੋਏ ਅਤੇ ਬਾਕੀ ਲਾਹੌਰ ਨੂੰ ਭੱਜ ਗਏ। ਬਾਬਾ ਜੀ ਨੇ ਸੀਸ ਤਲੀ ਤੇ ਰੱਖ ਕੇ ਰਾਮਸਰ ਤੋਂ ਅੱਗੇ ਲੰਘ ਸੁਦਾਸਰ ਦੀਆਂ ਪਰਿਕਰਮਾ ਵਿੱਚ ਸਤਿਗੁਰੂ ਰਾਮਦਾਸ ਜੀ ਦੀ ਹਜ਼ੂਰੀ ਵਿੱਚ ਸੀਸ ਭੇਟਾ ਰੱਖੀ। ਇਸ ਜਗ੍ਹਾ ਤੇ ਗੁਰਦੁਆਰਾ ਸ਼ਹੀਦ ਬੁੰਗਾ ਵਿਦਮਾਨ ਹੈ। ਬਾਬਾ ਜੀ ਦੀ ਸ਼ਹੀਦੀ ਪਿੱਛੋਂ ਇਸ ਸਥਾਨ ਤੇ ਇਕੱਠ ਹੋਇਆ ਅਤੇ ਬਾਬਾ ਜੀ ਦੇ ਮੀਤ ਜਥੇਦਾਰ ਸੁਦਾ ਸਿੰਘ ਨੂੰ ਦਸਤਾਰਬੰਦੀ ਕੀਤੀ ਗਈ। ਬਾਬਾ ਨੌ ਸਿੰਘ ਜੀ ਸ਼ਹੀਦੀ ਸਥਾਨ ਤਰਨਤਾਰਨ ਨੂੰ ਹੀ ਜਾਣ ਵਾਲੀ ਸੜਕ ਉੱਤੇ ਇਹ ਇੱਕ ਭਾਈ ਵੀਰ ਸਿੰਘ ਜੀ ਅਤੇ ਭਾਈ ਹਰੀ ਸਿੰਘ ਜੀ ਦਾ ਸੰਗਰਾਣਾ ਸਾਹਿਬ ਦੇ ਪਾਸ ਹੈ। ਸਰਦਾਰ ਮੱਘਰ ਸਿੰਘ ਜੀ, ਰਣ ਸਿੰਘ ਜੀ, ਸੱਜਣ ਸਿੰਘ ਜੀ, ਬਹਾਦਰ ਸਿੰਘ ਜੀ, ਨੱਥਾ ਸਿੰਘ ਜੀ, ਸਾਰਿਆਂ ਨੇ ਸੂਰਬੀਰਤਾ ਵਿਖਾ ਕੇ ਸ਼ਹੀਦੀ ਪਾਈ। ਇਹਨਾਂ ਦੀ ਸ਼ਹੀਦੀ ਗੰਜ ਗੁਰਦੁਆਰਾ ਮੰਜੀ ਸਾਹਿਬ ਦੇ ਪਾਸ ਹੈ। ਸਰਦਾਰ ਬਸੰਤ ਸਿੰਘ ਜੀ ਤੇ ਮੰਨਾ ਸਿੰਘ ਜੀ ਦਾ ਸ਼ਹੀਦੀ ਸਥਾਨ ਚੌਂਕ ਪ੍ਰਾਗਦਾਸ ਦੇ ਪਾਸ ਹੈ। ਬਾਬਾ ਦੀਪ ਸਿੰਘ ਜੀ ਦਾ ਜਿਸ ਥਾਂ ਤੇ ਸੀਸ ਲੱਥਾ ਸੀ, ਉਹ ਥਾਂ ਅੰਮ੍ਰਿਤਸਰ ਤੋਂ ਤਰਨਤਾਰਨ ਜਾਂਦਿਆਂ ਸੜਕ ਤੋਂ ਸੱਜੇ ਪਾਸੇ ਹੈ। ਇੱਥੇ ਇੱਕ ਵੱਡੇ ਆਕਾਰ ਦੀ ਟਾਹਲੀ ਹੇਠ 4 ਫੁੱਟ ਉੱਚੀ ਬੁਰਜੀ ਹੁੰਦੀ ਸੀ। ਹੁਣ ਉੱਥੇ ਸਥਾਨ ਤੇ ਨਿਹੰਗ ਸਿੰਘਾਂ ਦਾ ਪਹਿਰਾ ਹੈ ਅਤੇ ਗੁਰਦੁਆਰਾ ਟਾਹਲੀ ਸਾਹਿਬ ਸੁੰਦਰ ਰੂਪ ਵਿੱਚ ਸੰਗਤਾਂ ਦੇ ਉਦਮ ਨਾਲ ਬਣ ਕੇ ਤਿਆਰ ਹੋ ਗਿਆ ਹੈ। ਬਾਬਾ ਜੀ ਦੇ ਸਰੀਰ ਦਾ ਅੰਤਿਮ ਸੰਸਕਾਰ ਰਾਮਗੜ੍ਹੀਆ ਮਿਸਲ ਦੇ ਸਰਦਾਰਾਂ ਦੀਆਂ ਸਮਾਧਾਂ ਵਿੱਚ ਕੀਤਾ ਗਿਆ, ਜਿੱਥੇ ਹੁਣ ਗੁਰਦੁਆਰਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਵਿੱਚ ਮੈਨੇਜਰ ਸ੍ਰੀ ਦਰਬਾਰ ਸਾਹਿਬ ਵੱਲੋਂ ਇੱਕ ਬੋਰਡ ਵੀ ਲੱਗਾ ਹੋਇਆ ਹੈ ਕਿ ਜੋ ਇਸ ਪ੍ਰਕਾਰ ਹੈ। ਬਾਬਾ ਦੀਪ ਸਿੰਘ ਜੀ 12 ਮਿਸਲਾਂ ਵਿੱਚੋਂ ਸਪਤ ਸ਼ਹੀਦਾਂ ਦੀ ਮਿਸਲ ਦੇ ਮੁਖੀਆ ਸਨ। ਆਪ ਜੀ ਨੇ ਗੁਰਦੁਆਰਾ ਸਾਹਿਬ ਜੀ ਦੇ ਸਰੂਪ ਲਿਖਣ ਦੀ ਸੇਵਾ 18ਵੀਂ ਸਦੀ।